ਜੀ, ਕੀ ਹਾਲ ਚਾਲ ਹੈ? ਸਲਾਮ, ਨਮਸਤੇ, ਨਮਸਕਾਰ, ਰਾਮ ਰਾਮ। ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਅੱਜ ਦੀ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੈ ਬਿਹਾਰ ਦੇ ਵਿੱਚ ਵੀ ਇਲੈਕਸ਼ਨਾਂ ਦੇ ਰਿਜ਼ਲਟ ਆਏ ਹੈ, ਐਨ ਡੀ ਏ ਦੀ ਹਨੇਰੀ ਚੱਲ ਗਈ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਚੁੱਕੇ ਹੈ, ਡਿਕਲੇਅਰ ਹੋ ਗਿਆ ਤੇ ਖੁਸ਼ੀਆਂ ਉਹਨਾਂ ਵੱਲੋਂ ਮਨਾਈਆਂ ਜਾ ਰਹੀਆਂ। ਅਕਾਲੀ ਦਲ ਨੇ ਵੀ ਪੂਰੀ ਟੱਕਰ ਦਿੱਤੀ। ਤੀਸਰੇ ਨੰਬਰ ਤੇ ਮਨਦੀਪ ਸਿੰਘ ਵਾਰਿਸ ਪੰਜਾਬ ਦੇ ਅਕਾਲੀ ਦਲ ਤੋਂ ਰਹੇ। ਤੇ ਅੱਜ ਦੇ ਬਿਹਾਰ ਦੇ ਇਲੈਕਸ਼ਨ ਤੇ ਪੰਜਾਬ ਦੇ ਬਾਈ ਇਲੈਕਸ਼ਨ, ਜਿਮਨੀ ਚੋਣ ਜਿਸ ਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਉਸ ਤੇ ਚਰਚਾ ਕਰਾਂਗੇ। ਕਿਰਪਾ ਕਰਕੇ ਜਿੰਨੇ ਵੀ ਦੋਸਤ ਕੋਲ ਆਪਣੀ ਨੋਟੀਫਿਕੇਸ਼ਨ ਪਹੁੰਚ ਚੁੱਕੀ ਹੈ ਤੇ ਜੁੜਨ ਦੀ ਕਿਰਪਾਲਤਾ ਕਰੋ, ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਤੁਹਾਨੂੰ ਪਤਾ ਹੋਵੇਗਾ ਵੀ ਪਹਿਲਾਂ ਵੀ ਆਪਾਂ ਲਾਈਵ ਚਲਾਇਆ ਸੀ, ਕੋਈ ਪ੍ਰੋਬਲਮ ਆਉਣ ਕਰਕੇ ਉਹ ਲਾਈਵ ਬੰਦ ਹੋ ਗਿਆ ਸੀ ਤੇ ਇਸ ਕਰਕੇ ਹੁਣ ਦੁਬਾਰਾ ਸੈਟਿੰਗ ਕਰਕੇ ਮੈਂ ਲਾਈਵ ਦੇ ਵਿੱਚ ਦੁਬਾਰਾ ਆਇਆ। ਕਿਰਪਾ ਕਰਕੇ ਜਿੰਨੇ ਵੀ ਦੋਸਤਾਂ ਕੋਲ ਨੋਟੀਫਿਕੇਸ਼ਨ ਪਹੁੰਚ ਰਹੀ ਹੈ, ਨਾਲ ਦੀ ਨਾਲ ਸ਼ਾਮਲ ਹੋ ਕੇ ਤੇ ਅੱਜ ਦੇ ਇਲੈਕਸ਼ਨ ਬਾਰੇ ਆਪਾਂ ਅੱਜ ਚਰਚਾ ਕਰਾਂਗੇ ਤੇ ਆਪੋ ਆਪਣੇ ਵਿਚਾਰ ਜ਼ਰੂਰ ਦੱਸਿਓ, ਕਮੈਂਟ ਕਰਦੇ ਰਹੋ ਤਾਂ ਕਿ ਅੱਜ ਦੇ ਜੋ ਮਾਹੌਲ ਬਣ ਚੁੱਕਿਆ ਹੈ ਇਲੈਕਸ਼ਨਾਂ ਦੇ ਵਿੱਚ, ਇਲੈਕਸ਼ਨਾਂ ਦੇ ਰਿਜ਼ਲਟ ਦਾ, ਉਸ ਤੇ ਆਪਾਂ ਥੋੜੀ ਬਹੁਤ ਚਰਚਾ ਕਰ ਸਕੀਏ। ਤੇ ਤੁਹਾਡਾ ਕੀ ਸੋਚਣਾ ਇਸ ਬਾਰੇ ਉਹ ਵੀ ਜ਼ਰੂਰ ਦੱਸਿਓ। ਜਿੰਨੇ ਵੀ ਦੋਸਤ ਜ਼ਰੂਰ ਜੁੜਿਓ। ਗੁਰਦੀਪ ਸਿੰਘ ਜੀ, ਕੀ ਹਾਲ ਚਾਲ ਹੈ? ਗੁਰੀ, ਅੱਛਾ ਗੁਰੀ ਜੀ, ਤੁਸੀਂ ਗੁਰਦੀਪ ਸਿੰਘ ਦੇ ਨਾਮ ਤੋਂ ਆਈਡੀ ਬਣਾਈ ਹੈ, ਮਾੜਾ ਜਿਹਾ ਚੈੱਕ ਕਰਕੇ ਦੱਸ, ਤੁਸੀਂ ਮਾੜਾ ਜਿਹਾ ਦੱਸਿਓ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਭਰਾ? ਪਹਿਲਾਂ ਵੀ ਲਾਈਵ ਹੋਏ ਸੀ ਭਰਾਵਾ ਤੇ ਪ੍ਰੋਬਲਮ ਆ ਗਈ ਸੀ, ਇਸ ਕਰਕੇ ਵਿੱਚੋਂ ਬੰਦ ਕਰਨਾ ਪਿਆ ਤੇ ਦੁਬਾਰਾ ਫੇਰ ਲਾਈਵ ਹੋਏ ਆ। ਉਦੋਂ ਬਹੁਤ ਵਧੀਆ ਦੋਸਤ ਜੁੜੇ ਸੀ, ਵਧੀਆ ਹਜੇ ਸਟਾਰਟ ਹੀ ਹੋਇਆ ਸੀ ਲਾਈਵ ਤੇ ਕੋਈ ਪ੍ਰੋਬਲਮ ਆਉਣ ਕਰਕੇ ਕੱਟਣਾ ਪਿਆ। ਪੂਰਾ ਨਾਮ ਗੁਰਦੀਪ ਸਿੰਘ ਹੈ ਜੀ ਮੇਰੇ। ਹਾਂਜੀ ਗੁਰੀ, ਠੀਕ ਹੈ ਜੀ। ਬਸ ਠੀਕ ਆ, ਗੁਰਦੀਪ ਸਿੰਘ ਸੋਹਣਾ ਲੱਗਦਾ, ਗੁਰੀ ਵੀ ਠੀਕ ਸੀ, ਸੋਹਣਾ ਹੈ। ਗੁਰਦੀਪ ਸਿੰਘ ਗੁਰੀ ਰੱਖ ਲਓ, ਭਾਵੇਂ ਗੁਰਦੀਪ ਸਿੰਘ ਰੱਖ ਲਓ, ਸੋਹਣਾ ਨਾਮ ਹੈ ਤੇ ਇੱਦਾਂ ਸੋਹਣਾ ਲੱਗਦਾ ਨਾਲੇ। ਮੈਂ ਤਾਂ ਹੀ ਤੁਹਾਨੂੰ ਉਦੋਂ ਪਹਿਲਾਂ ਹੀ ਪੁੱਛਿਆ ਸੀਗਾ ਮੈਂ ਵੀ ਤੁਹਾਡਾ ਪੂਰਾ ਫੁੱਲ ਨਾਮ ਕੀ ਹੈ, ਉਦੋਂ ਤੁਸੀਂ ਆਖਿਆ ਗੁਰੂ ਗੁਰੀ ਸਿੰਘ ਹੀ ਹੈ ਤੇ ਗੁਰਦੀਪ ਵੀ ਸੋਹਣਾ ਨਾ। ਤੇ ਹੋਰ ਸੁਣਾਓ ਕੀ ਹਾਲ ਚਾਲ ਹੈ ਜੀ? ਜਿੰਨੇ ਦੋਸਤ ਜੁੜੇ ਆ, ਕਿਰਪਾ ਕਰਕੇ ਬਿਹਾਰ ਇਲੈਕਸ਼ਨ ਤੇ ਜਾਂ ਪੰਜਾਬ ਇਲੈਕਸ਼ਨ ਤੇ ਕਿਸੇ ਵੀ ਕਿਸਮ ਦੀ ਚਰਚਾ ਤੁਹਾਡੇ ਮਨ ਦੇ ਵਿੱਚ ਕੋਈ ਵੀ ਗੱਲਬਾਤ ਹੋਵੇ ਤਾਂ ਜਰੂਰ ਦੱਸਿਓ। ਤੇ Dhaliwal ਕੁਲਵਿੰਦਰ ਜੀ, ਤੁਹਾਡਾ ਵੀ ਸਵਾਗਤ ਹੈ। ਤੇ ਜਿੰਨੇ ਦੋਸਤ ਜੁੜੇ ਆ, ਡਬਲ ਟੈਪ ਕਰਕੇ ਲਾਈਕ ਜਰੂਰ ਕਰ ਦਿਓ। ਉਹ ਠੀਕ ਹੋ ਜੀ ਤੁਸੀਂ? ਜੀ ਹਾਂਜੀ, ਮੈਂ ਠੀਕ ਹਾਂ ਜੀ, ਤੁਸੀਂ ਤਾਂ ਸੁਣਾਓ। ਕੱਲ ਕਹਿੰਦੇ ਜੀ ਬੁਖਾਰ ਹੋਇਆ ਵਾ, ਦਵਾਈ ਵਗੈਰਾ ਲੈ ਕੇ ਠੀਕ ਆ ਹੁਣ ਅੱਜ ਤੁਸੀਂ? ਤੇ ਜੇ ਠੀਕ ਹੋਏ ਤਾਂ ਕਿਰਪਾ ਕਰਕੇ ਨਾਲ ਆਪਣੇ ਬਣੇ ਰਹੋ ਤੇ ਅੱਜ ਦੀ ਚਰਚਾ ਦੇ ਵਿੱਚ ਜਰੂਰ ਭਾਗ ਲਿਓ।
ਹੋਰ ਕੀ ਹਾਲ ਹੈ ਮੁੱਖ ਮੰਤਰੀ ਸਾਹਿਬ ਜੀ? ਮੈਨੂੰ ਮੁੱਖ ਮੰਤਰੀ ਕਿੱਧਰ ਬਣਾਤਾ ਜੀ ਤੁਸੀਂ? ਅੱਛਾ, ਜਗਦੀਪ ਸਿੰਘ ਤੋਂ ਜੀ ਤੁਸੀਂ, ਮੈਨੂੰ ਲੱਗਦਾ ਉਹੀ ਆ ਜਿਹੜਾ ਕੱਲ ਵੀ ਆਏ ਸੀ ਨਾ ਲਾਈਵ ਤੇ, ਤੁਸੀਂ ਆਖਿਆ ਸੀਗਾ ਭਗਵੰਤ ਮਾਨ ਨਾਲ ਸ਼ਕਲ ਮਿਲਦੀ ਮੇਰੀ। ਨਹੀਂ ਨਹੀਂ ਭਰਾਵਾ, ਮੇਰੀ ਨਹੀਂ ਮਿਲਦੀ ਭਗਵੰਤ ਮਾਨ ਨਾਲ ਸ਼ਕਲ। ਤੇ ਜਗਦੀਪ ਸੰਧੂ ਜੀ, ਤੁਸੀਂ ਕਿੱਥੋਂ ਜੁੜੇ ਹੋ, ਕਿਰਪਾ ਕਰਕੇ ਜਰੂਰ ਦੱਸਿਓ ਤੇ ਕੀ ਸੋਚਣਾ ਹੈ ਅੱਜ ਦੇ ਇਲੈਕਸ਼ਨ ਬਾਰੇ, ਉਸ ਤੇ ਕੋਈ ਵੀ ਆਪਣਾ ਪੁਆਇੰਟ ਆਫ View ਦੇਣਾ ਚਾਹੁੰਦੇ ਤਾਂ ਇੱਕ ਵਾਰੀ ਜਰੂਰ ਲਿਖ ਦਿਓ, ਆਪਾਂ ਉਸ ਤੇ ਚਰਚਾ ਕਰਾਂਗੇ। ਤੇ ਕਿਹੜੀ ਜਗ੍ਹਾ ਤੋਂ ਤੁਸੀਂ ਜੁੜੇ ਆ ਉਹ ਵੀ ਜ਼ਰੂਰ ਦੱਸਿਓ ਤੇ ਸਾਡੀ YouTube family ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ ਹੈ ਸਾਰਿਆਂ ਨੂੰ। ਹਾਂ, ਹੁਣ ਠੀਕ ਹੈ ਜੀ, ਥੋੜਾ ਹੈ ਬੁਖਾਰ ਹੋ ਗਿਆ। ਠੀਕ ਹੈ ਜੀ, ਥੋੜਾ ਬੁਖਾਰ ਰਹਿ ਗਿਆ, ਕੋਈ ਨਹੀਂ ਉਤਰ ਜੂਗਾ। ਪੌੜੀ ਹੁਣ ਲਾਤੀ, ਜਦੋਂ ਬੁਖਾਰ ਡਾਕਟਰ ਪੌੜੀ ਲਾ ਆਉਂਦੇ ਨਾ ਟੀਕਾ ਲਾ ਕੇ, ਤੇ ਫੇਰ ਆਪੇ ਹੀ ਆਰਾਮ ਆ ਹੀ ਜਾਂਦਾ। ਤੁਹਾਨੂੰ ਪਤਾ ਕਿੰਨਾ ਕੁ ਟਾਈਮ ਬੁਖਾਰ ਨਾਲ ਕਰ ਆਪਣੀ ਯਾਰੀ ਆ ਵੀ ਆਪਣੇ ਤੇ ਚੜਿਆ ਰਹਿਣਾ, ਉਹਨੇ ਉਤਰਨਾ ਵੀ ਹੈ। ਹੁਣ ਤਾਂ ਬਾਕੀ ਬੁਖਾਰ ਅੱਜ ਤਾਂ ਲੋਕਾਂ ਨੂੰ ਜਿੱਤ ਦਾ ਬੁਖਾਰ ਚੜੂਗਾ ਤੇ ਉਧਰ ਨੂੰ ਹੋ ਜਾਊਗਾ, ਵੰਡਿਆ ਜਾਊਗਾ ਅੱਜ ਅੱਜ ਦਾ ਦਿਨ ਬੁਖਾਰ। ਬਿਹਾਰ ਵਿੱਚ ਮੋਦੀ ਸਰਕਾਰ ਆਈ ਹੈ ਤੇ ਤਰਨ ਤਾਰਨ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਹਾਂਜੀ, ਤਰਨ ਤਾਰਨ ਵਿੱਚ ਹਰਮੀਤ ਸਿੰਘ ਸੰਧੂ ਚਾਲੀ ਹਜ਼ਾਰ ਪਲੱਸ ਵੋਟਾਂ ਦੇ ਨਾਲ ਜੇਤੂ ਹੋਏ ਹੈ। ਉਲਟ ਫੇਰ ਹੋਇਆ ਵੀ ਲੋਕਾਂ ਦੀਆਂ ਉਮੀਦਾਂ ਤੇ ਆਸਾਂ ਤੇ ਸਾਰਾ ਕੁਝ ਹੀ ਉਲਟ ਪੁਲਟ ਹੋ ਗਿਆ। ਸੋਚਦੇ ਕੋਈ ਕੁਛ ਸੀ, ਹਨੇਰੀ ਕਿਸੇ ਦੀ ਹੋਰ ਬਣੀ ਸੀ, ਹਵਾ ਕਿਸੇ ਦੀ ਹੋਰ ਬਣੀ ਸੀ, ਜਿੱਤ ਕੋਈ ਹੋਰ ਗਿਆ। ਤੇ ਰਿਵਾਈਵਲ ਵੀ ਕਹਿੰਦੇ ਵੀ ਹੁਣ ਇਹ ਵੀ ਚਰਚਾ ਉੱਠ ਗਈ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਸੋਚਿਆ ਸੀ ਵੀ ਤੱਕੜੀ ਖਤਮ ਹੀ ਹੋ ਚੁੱਕੀ ਹੈ, ਭਾਰ ਹੁਣ ਤੋਲੂਗੀ ਨਹੀਂ, ਤੇ ਹੁਣ ਤੋਂ ਇਹ ਲੱਗਦਾ ਵੀ ਦੁਬਾਰਾ ਤੋਂ ਉਹਨਾਂ ਦੀ ਪਾਰਟੀ ਦਾ ਵੀ ਰਿਵਾਈਵਲ ਹੋ ਰਿਹਾ, ਕਿਉਂਕਿ ਉਹ ਪੰਥਕ ਸੀਟ ਮੰਨੀ ਜਾਂਦੀ ਹੈ ਪੰਜਾਬ ਦੀ ਤਰਨਤਾਰਨ, ਤੇ ਉੱਥੋਂ ਪੰਥਕ ਪਾਰਟੀ ਤੀਸਰੇ ਨੰਬਰ ਤੇ ਆ ਚੁੱਕੀ ਹੈ, ਜਿਹੜੀ ਕਿ ਵਾਰਿਸ ਪੰਜਾਬ ਦੇ ਪਾਰਟੀ ਸੀ, ਤੇ ਦੂਸਰੇ ਨੰਬਰ ਤੇ ਰਹਿ ਗਏ ਅਕਾਲੀ ਦਲ, ਤੇ ਪਹਿਲੇ ਤੇ ਆਮ ਆਦਮੀ ਪਾਰਟੀ, ਤੇ ਕਾਂਗਰਸ ਚੌਥੇ ਨੰਬਰ ਤੇ ਜਾ ਵੜੀ। ਹਾਲਾਂਕਿ ਕਾਂਗਰਸ ਵਾਲਿਆਂ ਨੇ ਪੂਰੀ ਤਰ੍ਹਾਂ ਇਹ ਸੋਚ ਰੱਖਿਆ ਸੀ ਵੀ ਗਾਂਹ ਆਉਣ ਵਾਲੀ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਜਗਦੀਪ ਸਿੰਘ ਸੰਧੂ ਕਹਿੰਦੇ ਅਸੀਂ ਬਾਈ ਜੀ ਪਿੰਡ ਦਾਨੇ ਵਾਲਾ ਸਤਕੋਸ਼ੀ, ਜ਼ਿਲ੍ਹਾ ਫਾਜ਼ਿਲਕਾ, ਸ਼ਹਿਰ ਅਬੋਹਰ, ਤਹਿਸੀਲ ਖੂਈਆਂ ਸਰਵਰ ਤੋਂ ਹਾਂ ਜੀ। ਤੁਹਾਡਾ ਸਵਾਗਤ ਹੈ ਜੀ ਬਾਈ ਜੀ। ਕਿਤੇ ਅਕਾਲੀ ਦਲ ਜਿੱਤ ਜਾਂਦਾ ਤਾਂ ਸਭ ਕੁਝ ਹੋਰ ਹੀ ਹੋਣੀ ਸੀ, ਗੱਲ ਕੁਝ ਹੋਰ ਹੀ ਹੋਣੀ ਸੀ। ਜੇ ਅਕਾਲੀ ਦਲ ਜਿੱਤ ਜਾਂਦਾ ਤਾਂ ਗੱਲ ਤਾਂ ਹੋਰ ਹੋਣੀ ਸੀ। ਪਤਾ ਕੀ ਹੈ, ਜੇ ਹੁਣ ਇਹ ਅਕਾਲੀ ਦਲ ਨਾ ਅਕਾਲੀ ਦਲ ਨਾ ਤਾਂ ਕੋਈ ਹੋਰ ਵੀ ਜਿੱਤ ਜਾਂਦਾ, ਯਾਨੀ ਕਿ ਆਮ ਆਦਮੀ ਪਾਰਟੀ ਨਾ ਜਿੱਤਦੀ ਨਾ ਹੋਰ ਕੋਈ ਜਿੱਤ ਜਾਂਦਾ, ਤਾਂ ਕਾਫੀ ਕੁਝ ਬਦਲ ਜਾਣਾ ਸੀ, ਸਮੀਕਰਨ ਹੋਰ ਹੋ ਜਾਣੇ ਸੀ। ਹੁਣ ਤਾਂ ਉਹਨਾਂ ਨੂੰ ਇਹ ਹੋ ਗਿਆ ਚਲ ਸੀਟ ਤਾਂ ਉਹਨਾਂ ਨੇ ਆਸਾਨੀ ਨਾਲ ਹੀ ਕੱਢ ਲਈ, ਕਾਫੀ ਜ਼ਿਆਦਾ ਵੋਟਾਂ ਦੇ ਫਰਕ ਨਾਲ ਜਿੱਤੀ ਹੈ, ਦਸ ਹਜ਼ਾਰ ਪਲੱਸ ਵੋਟਾਂ ਦਾ ਫਰਕ ਬਹੁਤ ਹੁੰਦਾ ਹੈ। ਪਰ ਜੇ ਕੋਈ ਹੋਰ ਲੈ ਜਾਂਦਾ ਸੀਟ ਜਾਂ ਵਾਰਸ ਪੰਜਾਬ ਦੇ ਜਾਂ ਕੋਈ ਵੀ ਲੈ ਜਾਂਦਾ ਤਾਂ ਇੱਕ ਵਾਰੀ ਸਰਕਾਰ ਨੂੰ ਝਟਕਾ ਜ਼ਰੂਰ ਮਹਿਸੂਸ ਹੋਣਾ ਸੀ। ਪਰ ਹੁਣ ਉਹਨਾਂ ਦਾ ਰਾਹ ਪੱਧਰਾ, ਉਹਨਾਂ ਨੂੰ ਲੱਗਦਾ ਵੀ ਆਸਾਨੀ ਨਾਲ ਹੀ, ਭਾਵੇਂ ਕਿ ਉਹ ਛੋਟਾ ਏਰੀਆ ਇੱਕ ਸੌ ਸੌ ਪਲੱਸ ਇੱਕ ਸੌ ਚਾਰ ਕੁ ਪਿੰਡਾਂ ਦਾ ਹੁੰਦਾ ਹੈ, ਪਰ ਸਿਸਟਮ ਇਹ ਹੋ ਗਿਆ ਵੀ ਹਵਾ ਉਹ ਚੀਜ਼ ਦੀ ਬਣ ਜਾਂਦੀ ਹੈ, ਬਾਕੀ ਜਿਸ ਸੱਤਾ ਧਿਰ ਦੀ ਹੀ ਬਾਈਪੋਲ ਜ਼ਿਆਦਾਤਰ ਹੱਕ ਚ ਆਉਂਦੀ ਹੈ, ਵਿਰੋਧ ਦੇ ਵਿੱਚ ਬਹੁਤ ਘੱਟ ਹੁੰਦਾ। ਪਰ ਜਿਸ ਤਰ੍ਹਾਂ ਲੋਕਾਂ ਨੂੰ ਲੱਗਦਾ ਸੀ ਨਾ ਵੀ ਹੋ ਸਕਦਾ ਮਨਦੀਪ ਸਿੰਘ ਪੂਰੀ ਤਰ੍ਹਾਂ ਮਤਲਬ ਉਹਦੇ ਵਿੱਚ ਟੱਕਰ ਹੋਵੇ ਤੇ ਕਾਂਗਰਸ ਦੀ ਟੱਕਰ ਹੋ ਸਕਦੀ ਸੀ, ਪਰ ਹੋ ਗਿਆ ਉਲਟ। ਅਕਾਲੀ ਦਲ ਕਿਧਰੋਂ ਹੀ ਆ ਕੇ ਹੀ ਆਪਣੀ ਹਵਾ ਬਣਾ ਗਿਆ, ਕਿਉਂਕਿ ਹੜ੍ਹਾਂ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦੀ ਕਾਰਜਕਾਰੀ ਸੀ ਉਸ ਤੋਂ ਲੋਕ ਪ੍ਰਭਾਵਿਤ ਹੋ ਚੁੱਕੇ ਹੈ ਕਿ ਕੋਈ ਹੋਰ ਕਾਰਨ ਹੈ। ਤੁਸੀਂ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ। ਕਿਰਪਾ ਕਰਕੇ ਜਿੰਨੇ ਦੋਸਤ ਵੇਖ ਰਹੇ ਹੈ, ਡਬਲ ਟੈਪ ਸਕਰੀਨ ਤੇ ਕਰੋਗੇ, ਇੱਦਾਂ ਅੰਗੂਠੇ ਦਾ ਨਿਸ਼ਾਨ ਜਿਹਾ ਨਿਕਲੂਗਾ ਤੇ ਲਾਈਵ ਲਾਈਕ ਹੋ ਜਾਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਪਹਿਲਾਂ ਵੀ ਲਾਈਵ ਆਏ ਸੀ, ਉਦੋਂ ਥੋੜ੍ਹੀ ਪ੍ਰੋਬਲਮ ਹੋ ਗਈ ਸੀ, ਬਹੁਤ ਦੋਸਤ ਉਦੋਂ ਵੀ ਜੁੜੇ ਹੋਏ ਸੀਗੇ ਸਾਡੇ ਨਾਲ, ਵਧੀਆ ਵਿਚਾਰ ਵਟਾਂਦਰਾ ਚੱਲ ਰਿਹਾ ਸੀ। ਕੋਈ ਪ੍ਰੋਬਲਮ ਕਰਕੇ ਸਾਨੂੰ ਉਹ ਲਾਈਵ ਬੰਦ ਕਰਕੇ ਦੁਬਾਰਾ ਲਾਈਵ ਆਉਣਾ ਪਿਆ। ਕਿਰਪਾ ਕਰਕੇ ਜਿੰਨੇ ਵੀ ਦੋਸਤ ਜੁੜੇ ਆ, ਤੁਹਾਡੀ ਬਹੁਤ ਜ਼ਿਆਦਾ ਰਿਕੁਐਸਟ ਸਮਝ ਲਓ ਵੀ ਡਬਲ ਟੈਪ ਕਰਕੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੱਕ ਵਾਰੀ ਮੈਂ ਕਮੈਂਟ ਪੜ੍ਹ ਲਾਂ ਜੀ ਸਾਰੇ ਦੋਸਤਾਂ ਦੇ। ਤੇ ਸਾਡੇ ਦੋਸਤ ਆ ਜਗਦੀਪ ਸਿੰਘ ਸੰਧੂ ਜੀ ਹੈਗੇ ਦਾਨੇਵਾਲਾ ਤੋਂ, ਇਹ ਹੈਗੇ ਜੀ ਦਾਨੇਵਾਲਾ। ਇੱਕ ਦਾਨੇਵਾਲਾ ਜੀ ਮਲੋਟ ਕੋਲੇ ਵੀ ਹੈ ਸ਼ਾਇਦ ਨਾ, ਇਹ ਖੂਈਆਂ ਸਰਵਰ ਹੈ ਮਤਲਬ ਹਬੋਰ ਕੋਲੇ, ਹਬੋਰ ਤੋਂ ਬੱਲੂਆਣਾ ਉੱਥੇ ਜੀ ਹੈਗਾ। ਠੀਕ ਹੈ ਜੀ। ਤੁਹਾਡੇ ਪਹਿਲਾਂ ਜਗਮੀਤ ਬਰਾੜ ਕਾਫੀ ਜ਼ਿਆਦਾ ਮਸ਼ਹੂਰ ਸੀ ਤੁਹਾਡੇ ਏਰੀਏ ਦੇ। ਜਗਦੀਪ ਸੰਧੂ ਜੀ ਦੱਸਿਓ ਮਾੜਾ ਜਿਹਾ, ਕਿਸੇ ਟਾਈਮ ਪੂਰਾ ਸਿੱਕਾ ਚੱਲਦਾ ਸੀ ਨਾ ਜਗ ਜਗਮੀਤ ਬਰਾੜ। ਸੌਰੀ ਦੋਸਤੋ, ਕੋਈ ਨਾ ਪ੍ਰੋਬਲਮ ਆ ਰਹੀ ਹੈ ਅੱਜ, ਪਹਿਲਾਂ ਵੀ ਲਾਈਵ ਮਸਾਂ ਹੀ ਚੱਲੀ।